ਪਰਮ ਸਤਿਕਾਰਯੋਗ ਗੁਰੂ ਦੀ ਪਿਆਰੀ ਸਾਧ ਸੰਗਤ ਜੀ, ਸਤਿਗੁਰ ਦੇ ਚਰਨਾਂ ਦੇ ਵਿੱਚ ਲਵਾਈਏ ਹਾਜ਼ਰੀ, ਕਰੀਏ ਜੀ ਰਸਨਾ ਨੂੰ ਪਵਿੱਤਰ, ਲਵਾਓ ਹਾਜ਼ਰੀ, ਗੱਜ ਵੱਜ ਕੇ ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰਮੁਖੋ, ਮੈਂ ਆਪ ਜੀ ਦਾ ਦਾਸ, ਚਰਨਾਂ ਦਾ ਸੇਵਕ ਆਪ ਦੇ BABA JAGJEET SINGH JI KALERAN Bhora Sahib. ਦੋ ਚਾਰ ਕੁ ਜ਼ਰੂਰੀ ਬੇਨਤੀਆਂ ਆਪ ਜੀ ਦੇ ਨਾਲ ਸਾਂਝੀਆਂ ਕਰਨੀਆਂ ਹਨ। ਗੁਰਮੁਖੋ, ਆਪਾਂ ਸਭ ਨੂੰ ਪਤਾ ਹੈ ਕਿ ਚੋਣਾਂ ਦਾ ਬਿਗਲ ਵੱਜ ਚੁੱਕਿਆ ਹੈ। 1 ਜੂਨ ਨੂੰ ਪੰਜਾਬ ਦੇ ਵਿੱਚ ਚੋਣਾਂ ਨੇ, ਲੋਕ ਸਭਾ ਦੀਆਂ ਚੋਣਾਂ, ਜਿਹਦੇ ਇੱਕ ਦੋ ਦਿਨਾਂ ਬਾਅਦ ਨਤੀਜੇ ਆ ਜਾਣੇ ਨੇ। 3-4 ਜੂਨ ਨੂੰ ਨਤੀਜੇ ਨੇ। ਇਹ ਉਹ ਚੋਣ ਹੁੰਦੀ ਹੈ ਗੁਰਮੁਖੋ, ਜੋ ਲੋਕ ਫਤਵਾ ਦਿੰਦੇ ਨੇ, ਆਪਣੇ ਜ਼ਿਲ੍ਹੇ ਦਾ ਆਗੂ ਚੁਣ ਲੈਂਦੇ ਨੇ। ਜਿਹਨੂੰ ਸਿਆਸਤ ਕਿਹਾ ਜਾਂਦਾ ਹੈ, ਰਾਜਨੀਤੀ ਕਿਹਾ ਜਾਂਦਾ ਹੈ। ਗੁਰਮੁਖੋ, ਪਰ ਸਾਨੂੰ ਅੱਜ ਇੱਕ ਧਿਆਨ ਦੇ ਨਾਲ ਸੋਚਣਾ ਪਵੇਗਾ, ਵਿਚਾਰਨਾ ਪਵੇਗਾ। ਦੇਖੋ, ਵੱਖ-ਵੱਖ ਪਾਰਟੀਆਂ ਦੇ ਆਗੂ ਆਪ ਜੀ ਕੋਲ ਲੋਕ ਫਤਵਾ ਲੈਣ ਦੇ ਲਈ ਵੋਟਾਂ ਲੈਣ ਆਉਣਗੇ, ਆਪ ਜੀ ਦੀ ਕਚਹਿਰੀ 'ਚ ਪੇਸ਼ ਹੋਣਗੇ। ਬਣਦਾ ਵੀ ਹੈ ਹੱਕ ਸਭ ਦਾ ਆਉਣ ਦਾ, ਪਰ ਇੱਕ ਲੋਕ ਸਭਾ ਦੀ ਚੋਣ ਖਡੂਰ ਸਾਹਿਬ ਤੋਂ ਜਿਹੜੀ ਹੋ ਰਹੀ ਹੈ, ਹਲਕਾ ਖਡੂਰ ਸਾਹਿਬ ਤੋਂ ਗੁਰਮੁਖੋ ਸਾਰੇ ਵਰਲਡ ਦੀਆਂ ਨਜ਼ਰਾਂ ਨੇ, ਕਿਉਂਕਿ ਉੱਥੋਂ ਸਾਡੇ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ, ਜਿਨ੍ਹਾਂ ਤੇ ਸਰਕਾਰਾਂ ਨੇ NSA ਲਗਾ ਕੇ, ਧਾਰਾਵਾਂ ਲਾ ਕਰਕੇ ਜੇਲ੍ਹ ਦੇ ਵਿੱਚ, ਅਸਾਮ ਡਿਬਰੂਗੜ੍ਹ ਜੇਲ੍ਹ ਵਿੱਚ ਭੇਜ ਦਿੱਤਾ। ਪਿਛਲੇ ਸਾਲ ਅੱਗੇ ਹੋਰ ਸਜ਼ਾ ਵਧਾ ਦਿੱਤੀ ਗਈ ਹੈ। ਗੁਰਮੁਖੋ, ਸੰਵਿਧਾਨ ਦਾ ਸਹਾਰਾ ਲਿਆ ਗਿਆ, ਸਰਕਾਰਾਂ ਕਰ ਸਕਦੀਆਂ ਨੇ।
ਹੁਣ ਜਿਹੜਾ ਆਗੂ ਖਡੂਰ ਸਾਹਿਬ ਤੋਂ ਆਜ਼ਾਦ ਚੋਣ ਲੜ ਰਿਹਾ ਹੈ, ਗੁਰਮੁਖੋ ਵਿਚਾਰੀਏ, ਉਹ ਕੋਈ ਰਾਜਨੀਤਿਕ ਆਗੂ ਨਹੀਂ ਹੈ, ਉਹ ਇੱਕ ਸਨਮਾਨਯੋਗ ਸ਼ਖਸੀਅਤ ਜਿਹੜਾ ਪੰਜਾਬ ਦੇ ਵਿੱਚ ਕਿਸੇ ਟਾਈਮ ਤੋਂ ਕੀ ਗੁਰਮੁਖੋ ਸਾਡਾ ਪੰਜਾਬ ਨਸ਼ਿਆਂ ਦਾ ਦਰਿਆ ਬਣ ਚੁੱਕਿਆ ਹੈ। ਤਕਰੀਬਨ ਹਰ ਪਿੰਡ ਦੇ ਵਿੱਚ ਗੁਰਮੁਖੋ ਇੱਕ ਨਾ ਇੱਕ ਘਰੇ ਚਿੱਟੇ ਦੇ ਨਾਲ ਨੌਜਵਾਨੀ ਖਤਮ ਹੋ ਰਹੀ ਹੈ, ਘਰ ਘਰ ਦੇ ਵਿੱਚ ਕੀਰਨੇ ਪੈ ਰਹੇ ਨੇ। ਜਦੋਂ ਅਜਿਹੀ ਮੌਤ ਸਾਡੇ ਆਂਢ ਗੁਆਂਢ ਦੇ ਵਿੱਚ ਹੁੰਦੀ ਹੈ, ਅਸੀਂ ਖਾਸ ਤੌਰ ਤੇ ਜਜ਼ਬਾਤੀ ਹੋ ਜਾਂਦੇ ਹਾਂ, ਦੁੱਖ ਲੱਗਦਾ ਹੈ, ਕਿਉਂਕਿ ਗੁਰਮੁਖੋ ਆਪਣੇ ਘਰ ਲਈ ਤਾਂ ਹਰ ਕੋਈ ਕਰ ਲੈਂਦਾ, ਪਰ ਉਪਕਾਰ ਉਹ ਹੋਇਆ ਕਰਦੇ ਨੇ ਜੋ ਦੂਸਰੇ ਲਈ ਕਰ ਜਾਵੇ। ਕਈ ਲੋਕ ਬਥੇਰੇ ਮਿਹਨਤੀ ਹੁੰਦੇ ਨੇ ਗੁਰਮੁਖੋ, ਜ਼ਮੀਨਾਂ ਦੀਆਂ ਵੱਟਾਂ ਪਿੱਛੇ, ਘਰਾਂ ਪਿੱਛੇ, ਪੈਸਿਆਂ ਪਿੱਛੇ ਲੜ ਲੜ ਕੇ ਮਰ ਜਾਂਦੇ ਨੇ। ਪਰ ਜੋ ਚਿੱਟੇ ਦੀ ਲੜਾਈ ਹੈ, ਨਸ਼ਿਆਂ ਦੀ ਦਲਦਲ ਦੀ ਲੜਾਈ ਹੈ, ਗੁਰਮੁਖੋ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਜੀ ਨੇ ਬੀੜਾ ਚੁੱਕਿਆ। ਸਾਡੀ ਨੌਜਵਾਨੀ ਨੂੰ ਅੰਮ੍ਰਿਤ ਸੰਚਾਰ ਦੇ ਨਾਲ ਜੋੜ ਕੇ ਧਰਮ ਦਾ ਰਾਹ ਵਿਖਾ ਕੇ ਗੁਰਮੁਖੋ ਐਸੀ ਦਲਦਲ ਦੇ ਵਿੱਚੋਂ ਕੱਢਣਾ ਚਾਹਿਆ। ਸਰਕਾਰਾਂ ਨੇ ਸੰਵਿਧਾਨ ਦਾ ਸਹਾਰਾ ਲੈ ਕੇ NSA ਲਗਾ ਕੇ ਕੁਝ ਉਸ ਸਮੇਂ ਐਸੇ ਮੁੱਦੇ ਸਨ, ਸਰਕਾਰਾਂ ਨੇ ਸਹਾਰਾ ਲਿਆ ਕਿ ਮਾਹੌਲ ਨਾ ਖਰਾਬ ਹੋ ਜਾਵੇ। ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਜੀ ਤੇ ਉਹਨਾਂ ਦੇ ਸਾਥੀਆਂ ਤੇ NSA ਲਗਾ ਕੇ ਜੇਲ੍ਹ ਦੇ ਵਿੱਚ ਡੱਕ ਦਿੱਤਾ ਗਿਆ। ਹੁਣ ਸਾਧ ਸੰਗਤ ਜੀ, ਜੋ ਐਸੇ ਆਗੂ ਹੁੰਦੇ ਨੇ ਉਹ ਆਪਣੇ ਸਿਰ ਦੇ ਉੱਪਰ ਕਫਨ ਬੰਨ੍ਹ ਕੇ ਤੁਰਿਆ ਕਰਦੇ ਨੇ, ਜਿਨ੍ਹਾਂ ਨੂੰ ਸਾਡੇ ਘਰਾਂ ਦਾ ਫਿਕਰ, ਦੂਸਰੇ ਦੇ ਘਰ ਦਾ ਫਿਕਰ, ਸਾਡੇ ਧੀਆਂ ਪੁੱਤਰਾਂ ਦਾ ਫਿਕਰ ਹੁੰਦਾ ਹੈ। ਪੰਥ ਵਸੈ ਮੈਂ ਉਜੜਾਂ, ਮੇਰੇ ਦੇਸ਼ ਨੂੰ, ਮੇਰੇ ਪੰਜਾਬ ਨੂੰ ਨਜ਼ਰ ਨਾ ਲੱਗ ਜਾਵੇ, ਗੁਰੂਆਂ ਪੀਰਾਂ ਦੀ ਧਰਤੀ। ਦਲਦਲ ਦੇ ਵਿੱਚੋਂ ਕੱਢਣ ਦੇ ਲਈ ਅੰਮ੍ਰਿਤ ਸੰਚਾਰ ਦਾ ਬੀੜਾ ਚੁੱਕਿਆ। ਲੋਕ ਦੁਖੀ ਇੰਨੇ, ਨਸ਼ਿਆਂ ਤੋਂ ਦੁਖੀ ਇੰਨੇ, ਕਈ ਮਾਵਾਂ ਅਜਿਹੀਆਂ ਨੇ ਗੁਰਮੁਖੋ ਜੋ ਆਪਣੇ ਪੁੱਤ ਲਈ ਕਫਨ ਮੰਗਦੀਆਂ ਨੇ ਚਿੱਟੇ ਤੋਂ, ਜੋ ਦੁਖੀ ਘਰ ਦਾ ਕੱਲਾ ਕੱਲਾ ਭਾਂਡਾ ਵੇਚ ਦਿੱਤਾ ਜਿਨ੍ਹਾਂ ਨੇ, ਲੁੱਟਾਂ ਖੋਹਾਂ ਤੇ ਆ ਗਏ।
ਉਹ ਕਈ ਵਾਰ ਇੰਨੀਆਂ ਦੁਖੀ ਹੋ ਕੇ ਗੁਰਮੁਖੋ ਗੁਰੂ ਘਰ ਜਾ ਕੇ ਵੀ ਅਰਦਾਸ ਬੇਨਤੀ ਕਰਦੀਆਂ ਕਿ ਸਾਡੇ ਧੀ ਪੁੱਤਰ ਦੇ ਉੱਪਰ ਕਫਨ ਪੈ ਜਾਵੇ। ਦੇਖੋ, ਮਾਂ ਦਾ ਜਿਹੜਾ ਪੁੱਤ ਮਾੜਾ ਹੀ ਕਿਉਂ ਨਾ ਹੋਵੇ, ਮਾਂ ਫੇਰ ਵੀ ਆਪਣੇ ਪੁੱਤ ਨੂੰ ਨਜ਼ਰ ਲਈ ਕਾਲਾ ਟਿੱਕਾ ਲਾਉਂਦੀ ਹੈ ਕਿ ਮੇਰੇ ਪੁੱਤ ਨੂੰ ਨਜ਼ਰ ਨਾ ਲੱਗ ਜਾਵੇ। ਛੋਟਾ ਹੁੰਦਾ ਜਦ ਬੱਚਾ ਮਾਂ ਗੋਦ ਦੇ ਵਿੱਚ ਖਿਲਾਉਂਦੀ ਹੈ, ਜਦੋਂ ਕੁਛ ਜਾਂ ਬਿਮਾਰੀ ਦੇ ਨਾਲ ਜਾਂ ਵੈਸੇ ਹੀ ਬੱਚਾ ਰੋਣ ਲੱਗ ਜਾਂਦਾ ਹੈ, ਮਾਂ ਕਾਲਾ ਟਿੱਕਾ ਲਾਉਂਦੀ ਹੈ, ਮੇਰੇ ਪੁੱਤ ਨੂੰ ਨਜ਼ਰਾਂ ਨੇ ਖਾ ਲਿਆ। ਗੁਰਮੁਖੋ ਸੋਚੀਏ, ਅੱਜ ਪੰਜਾਬ ਨੂੰ ਕਿਹੜੀਆਂ ਨਜ਼ਰਾਂ ਨੇ ਖਾ ਲਿਆ? ਗੁਰਮੁਖੋ ਸੰਘਰਸ਼ੀ ਯੋਧੇ ਕਹਿਣਾ ਸੌਖਾ ਹੈ। ਧੰਨ ਗੁਰੂ ਨਾਨਕ ਪਾਤਸ਼ਾਹ ਜੀ ਚੰਗਿਆਂ ਬੰਦਿਆਂ ਨੂੰ ਕਹਿ ਦਿੰਦੇ ਜਾ ਉੱਜੜ, ਮਾੜਿਆਂ ਨੂੰ ਕਹਿੰਦੇ ਬਸਦਾ ਰਹਿ। ਜਿਹੜੇ ਉਹ ਉਜਾੜੇ ਦੇ ਰਾਹਾਂ ਤੇ ਚੱਲ ਪਏ ਗੁਰਮੁਖ, ਉਹ ਸੰਘਰਸ਼ੀ ਯੋਧੇ ਜਿਨ੍ਹਾਂ ਦਾ ਰਹਿੰਦੀ ਦੁਨੀਆ ਤੇ ਨਾਮ ਰਹਿੰਦਾ ਹੈ। ਕਿਉਂਕਿ ਕਾਮੀ ਕ੍ਰੋਧੀ ਲਾਲਚੀ ਇਨ ਤੇ ਭਗਤੀ ਨਾ ਹੋਏ, ਭਗਤੀ ਕਰੇ ਕੋਈ ਸੂਰਮਾ ਜਾਤ ਵਰਨ ਕੁੱਲ ਖੋਏ। ਕਬੀਰ ਖੜਾ ਬਾਜ਼ਾਰ ਮੇਂ ਲੀਏ ਲੁਕਾਠੀ ਹਾਥ, ਜੋ ਘਰ ਵਾਰੈ ਆਪਣਾ ਚਲੇ ਹਮਾਰੇ ਸਾਥ। ਜੋ ਵਾਰਨ ਜਾਣਦੇ ਨੇ ਗੁਰਮੁਖੋ ਦੂਸਰਿਆਂ ਦੇ ਲਈ, ਦੂਸਰਿਆਂ ਦੇ ਦਿਲ ਦਾ ਦਰਦ ਜੋ ਆਪਣਾ ਜਾਣ ਲੈਣ, ਦੂਸਰਿਆਂ ਦੇ ਘਰ ਦੇ ਵਿੱਚ ਪੈਂਦੇ ਵੈਰਾਂ ਨੂੰ ਜੋ ਸਹਿ ਨਾ ਸਕਣ, ਆਪਣੇ ਪੰਜਾਬ ਨੂੰ, ਆਪਣੇ ਦੇਸ਼ ਨੂੰ ਜੋ ਨਜ਼ਰਾਂ ਲੱਗ ਚੁੱਕੀਆਂ ਨੇ, ਚਿੱਟੇ ਵਰਗੇ ਦਰਿਆਵਾਂ ਦੀਆਂ ਦਰਿਆ ਵਹਿ ਰਹੇ ਨੇ, ਉਹਨਾਂ ਨੂੰ ਆਪਣੇ ਦਿਲ ਦੇ ਵਿੱਚ ਦਰਦ ਲੈ ਕੇ ਤੁਰ ਪੈਣ, ਸਿਰ ਤੇ ਕਫਨ ਬੰਨ੍ਹ ਕੇ ਤੁਰ ਪੈਣ, ਭਾਵੇਂ ਮੌਤ ਆ ਜਾਵੇ। ਹੁਣ ਐਸੇ ਆਗੂਆਂ ਨੂੰ ਗੁਰਮੁਖੋ ਸੋਚੀਏ, ਸਮਾਂ ਵਿਚਾਰਨ ਦੀ ਲੋੜ ਹੈ। ਕੋਈ ਰਾਜਨੀਤਿਕ ਪਾਰਟੀ ਨਹੀਂ, ਆਜ਼ਾਦ, ਸਾਰਿਆਂ ਦੇ ਸਰਬ ਸਾਂਝੇ ਉਮੀਦਵਾਰ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ। ਗੁਰਮੁਖੋ ਐਸੇ ਸੰਘਰਸ਼ੀ ਜਿਨ੍ਹਾਂ ਦੇ ਖੁਦ ਦੇ ਘਰਾਂ ਦੇ ਵਿੱਚ ਚੁੱਲ੍ਹਿਆਂ 'ਚ ਘਾਹ ਉੱਗ ਪੈਂਦਾ ਹੈ। ਸੰਘਰਸ਼ੀ ਕਹਿਣਾ ਸੌਖਾ ਹੈ ਗੁਰਮੁਖੋ, ਗੱਲਾਂ ਕਰਨੀਆਂ ਸੌਖੀਆਂ ਨੇ, ਪਰ ਜੋ ਇਹ ਰਾਹ ਅਪਣਾਉਂਦੇ ਨੇ, ਕੋਈ ਜੇਲ੍ਹਾਂ ਦੇ ਵਿੱਚ ਗੁਰਮੁਖੋ ਕੇਲਿਆਂ ਦੀ ਦਰਜਨ ਲੈ ਕੇ ਨਹੀਂ ਮਿਲਣ ਜਾਂਦਾ, ਕੋਈ ਨਹੀਂ ਜਾਂਦਾ। ਸਭ ਰਾਹ ਛੱਡ ਜਾਂਦੇ ਨੇ, ਸਭ ਹੱਥ ਛੱਡ ਜਾਂਦੇ ਨੇ, ਸਭ ਸਾਥ ਛੱਡ ਜਾਂਦੇ ਨੇ। ਪਰ ਜਿਹੜੇ ਐਸੇ ਆਗੂ ਹੁੰਦੇ ਨੇ ਗੁਰਮੁਖੋ, ਉਹਨਾਂ ਦੇ ਮਨ ਦੀ ਵਿਚਾਰਧਾਰਾ ਇਹ ਹੁੰਦੀ ਹੈ ਕਿ ਮੈਂ ਇਕੱਲਾ ਹੀ ਬਹੁਤ ਹਾਂ, ਪਰ ਮੇਰੇ ਸਤਿਗੁਰ ਦਾ ਓਟ ਆਸਰਾ ਰਹੇ, ਮੈਂ ਇਕੱਲਾ ਹੀ ਬਹੁਤ ਹਾਂ।
ਸਮਾਂ ਗੁਰਮੁਖੋ, ਸੰਵਿਧਾਨ ਦੇ ਸਹਾਰੇ ਦੇ ਨਾਲ ਅੰਦਰ ਡੱਕਿਆ ਗਿਆ ਭਾਈ ਸਾਹਿਬ ਨੂੰ। ਅੱਜ ਅਸੀਂ ਸੰਵਿਧਾਨ ਦਾ ਸਹਾਰਾ ਲੈ ਕੇ, ਕੋਈ ਤਲਵਾਰ ਚੁੱਕਣ ਦੀ ਲੋੜ ਨਹੀਂ, ਕੋਈ ਹਥਿਆਰ ਚੁੱਕਣ ਦੀ ਲੋੜ ਨਹੀਂ, ਕੇਵਲ ਆਪਣੇ ਅਧਿਕਾਰ ਦੀ ਵਰਤੋਂ ਵੋਟ ਦੇ ਰਾਹੀਂ ਕਰਕੇ। ਤੁਸੀਂ ਅੱਜ ਖੁਦ ਜੱਜ ਹੋ। ਖਡੂਰ ਸਾਹਿਬ ਦੀ ਸਾਧ ਸੰਗਤ ਜੀ, ਤੁਹਾਡੇ ਕੋਲ ਨਿਆਂ ਲੈ ਕੇ ਤੁਹਾਡੀ ਕਚਹਿਰੀ ਵਿੱਚ ਪਹੁੰਚ ਰਹੇ ਨੇ ਪੰਥ ਦਰਦੀ ਵਿਦਵਾਨ ਲੋਕ, ਜੋ ਭਾਈ ਸਾਹਿਬ ਨੂੰ ਸਲਾਖਾਂ ਦੇ ਪਿੱਛੋਂ ਕੱਢ ਕੇ ਲੋਕਾਂ ਦੀ ਸੇਵਾ ਦੇ ਵਿੱਚ ਲਿਆ ਕੇ ਤੁਸੀਂ ਨੇ ਖੜਾ ਕਰਨਾ ਹੈ। ਅੱਜ ਤੁਹਾਡੇ ਲਵੇ ਐਸੀ ਨਿਆਂ ਦੀ ਕੁਰਸੀ ਹੈ, ਤੁਸੀਂ ਖੁਦ ਜੱਜ ਹੋ। ਤੁਹਾਡੀ ਕਚਹਿਰੀ ਦੇ ਵਿੱਚ ਲਿਆ ਕੇ ਫਾਈਲ ਰੱਖ ਦਿੱਤੀ ਹੈ। ਹੁਣ ਇੱਥੇ ਦਸਤਖਤ ਕਿਸੇ ਰਾਸ਼ਟਰਪਤੀ ਨੇ ਨਹੀਂ ਕਰਨੇ, ਕਿਸੇ ਰਾਜਪਾਲ ਨੇ ਦਸਤਖਤ ਨਹੀਂ ਕਰਨੇ, ਇੱਥੇ ਤੁਹਾਡੇ ਦਸਤਖਤ ਹੋਣੇ ਨੇ ਗੁਰਮੁਖੋ, ਤੁਹਾਡੇ। ਇਨਸਾਫ ਚਾਹੀਦਾ। ਚੁੱਲ੍ਹਿਆਂ ਦੇ ਵਿੱਚ ਘਾਹ ਉੱਗ ਜਾਂਦਾ ਹੈ, ਐਸੇ ਸੰਘਰਸ਼ੀਲ ਯੋਧਿਆਂ ਦੇ ਘਰ ਜੋ ਨਾਲ ਭਾਈ ਸਾਹਿਬ ਦੇ ਸੰਗੀ ਸਾਥੀ ਅਸੀਂ ਤਾਂ ਕਦੇ ਮਿਲੇ ਨਹੀਂ। ਗੁਰਮੁਖੋ, ਖਾਲਸੇ ਦਾ ਰਿਸ਼ਤਾ 9 ਮਾਸ ਦਾ ਰਿਸ਼ਤਾ ਹੈ। ਕਦੇ ਸਾਨੂੰ ਪਛਤਾਉਣਾ ਨਾ ਪੈ ਜਾਵੇ। ਅਸੀਂ ਵਿਚਾਰ ਕੇ ਵੇਖੀਏ, ਆਪਣੀ ਆਤਮਾ ਨੂੰ ਨੇਤਰ ਬੰਦ ਕਰਕੇ ਸਤਿਗੁਰਾਂ ਦੇ ਚਰਨਾਂ 'ਚ ਧਿਆਨ ਧਰ ਕੇ ਜੁੜ ਕੇ ਬਹਿ ਕੇ ਵੇਖੀਏ। ਪਾਰਟੀ ਬਾਜੀ ਤੋਂ ਉੱਪਰ ਉੱਠ ਕੇ, ਅਸੀਂ ਨਹੀਂ ਕਹਿੰਦੇ ਕੋਈ ਪਾਰਟੀ ਮਾੜੀ ਹੈ। ਭਾਈ ਸਾਹਿਬ ਭਾਈ ਸਰਦਾਰ ਸਿਮਰਜੀਤ ਸਿੰਘ ਜੀ ਮਾਨ, ਉਹਨਾਂ ਨੇ ਵੀ ਆਪਣਾ ਉਮੀਦਵਾਰ ਭਾਈ ਸਾਹਿਬ ਦੇ ਪੱਖ ਦੇ ਵਿੱਚ ਵਾਪਸ ਲੈ ਲਿਆ, ਹੱਕ ਦੇ ਵਿੱਚ ਨਿੱਤਰੇ। ਕਿਸੇ ਟਾਈਮ ਸਮਾਂ ਸੀ ਗੁਰਮੁਖੋ, ਅਸੀਂ ਸਰਦਾਰ ਸਿਮਰਜੀਤ ਸਿੰਘ ਮਾਨ ਨੂੰ ਇਹਨਾਂ ਧਰਾਵਾਂ ਦੇ ਵਿੱਚੋਂ ਬਾਹਰ ਕੱਢ ਕੇ ਲੈ ਕੇ ਆਏ। ਉਹ ਇਨਸਾਫ ਸੀ, ਇਨਸਾਫ ਦੀ ਹਨੇਰੀ ਝੁੱਲੀ ਸੀ। ਨਿਆਂ ਗੁਰਮੁਖੋ ਜਨਤਾ ਸੰਗਤ ਤੋਂ ਉੱਪਰ ਕਿਸੇ ਦਾ ਨਹੀਂ ਹੋ ਸਕਦਾ। ਉਸ ਅਕਾਲ ਪੁਰਖ ਦੀ ਨਜ਼ਰ ਰਹੇ ਸਿੱਧੀ। ਫੈਸਲਾ ਅੱਜ ਖਡੂਰ ਸਾਹਿਬ ਦੀ ਸੰਗਤ ਦੇ ਕੋਲ ਹੈ, ਤੁਹਾਡੀ ਕਚਹਿਰੀ ਦੇ ਵਿੱਚ ਫੈਸਲਾ ਹੈ ਗੁਰਮੁਖੋ। ਲੋਕ ਲਹਿਰ ਫਤਵਾ ਤੁਸੀਂ ਦੇਣਾ ਹੈ। ਭਾਈ ਸਾਹਿਬ ਨੂੰ ਅਸੀਂ ਰਲ ਮਿਲ ਕੇ ਸਾਰੀ ਸਾਧ ਸੰਗਤ ਨੇ ਜੇਲ੍ਹ ਦੀਆਂ ਸਲਾਖਾਂ ਦੇ ਵਿੱਚੋਂ ਬਾਹਰ ਲੈ ਕੇ ਆਉਣਾ ਤੇ ਉਹਨਾਂ ਦੇ ਸਾਥੀਆਂ ਨੂੰ ਬਾਹਰ ਲੈ ਕੇ ਆਉਣਾ ਹੈ।
ਗੁਰਮੁਖੋ, ਕਹਿਣਾ ਸੌਖਾ ਹੈ, ਸੰਘਰਸ਼ੀਲ ਸੰਘਰਸ਼ੀ ਯੋਧੇ ਖੁਦ ਕਫਨ ਕਿਉਂ ਬੰਨ੍ਹ ਕੇ ਤੁਰਦੇ ਨੇ? ਸਿਰ ਦੇ ਆਪਣੇ ਦਮਾਲਾ ਨਹੀਂ, ਕਫਨ ਕਫਨ ਦੇ ਗੁਰਮੁਖੋ ਕਦੇ ਜੇਬ ਨਹੀਂ ਹੋਇਆ ਕਰਦੇ। ਜਿਹੜੇ ਐਸੇ ਆਗੂ ਹੁੰਦੇ ਨੇ ਗੁਰਮੁਖੋ, ਉਹਨਾਂ ਨੇ ਕਦੇ ਆਪਦੇ ਮਹਿਲ ਨਹੀਂ ਬਣਾਏ, ਉਹਨਾਂ ਨੇ ਆਪਦੀਆਂ ਕੋਠੀਆਂ ਨਹੀਂ ਬਣਾਈਆਂ, ਉਹਨਾਂ ਨੇ ਕਦੇ ਆਪਦਾ ਬੈਂਕ ਬੈਲੈਂਸ ਨਹੀਂ ਵਧਾਇਆ। ਜੋ ਸੰਸਾਰ ਲਈ ਪੰਜਾਬ ਦੇ ਵਿੱਚ ਚਿੱਟਿਆਂ ਦਾ ਦਰਿਆ ਵਗ ਰਿਹਾ, ਨਸ਼ਿਆਂ ਦਾ ਦਰਿਆ ਵਗ ਰਿਹਾ, ਹਰ ਘਰ ਦੇ ਵਿੱਚ ਬੈਨ ਪੈਣ ਨੂੰ ਤਿਆਰ ਨੇ। ਹਰ ਨਗਰ ਦੇ ਵਿੱਚ ਤਕਰੀਬਨ ਇੱਕ ਨਗਰ ਛੱਡ ਕੇ ਗੁਰਮੁਖੋ ਹਰ ਰੋਜ਼ ਚਿੱਟੇ ਨਾਲ ਮੌਤ ਹੁੰਦੀ ਹੈ। ਜੇ ਭਾਈ ਸਾਹਿਬ ਨੇ ਐਸਾ ਦਰਦ ਲੋਕਾਂ ਦਾ ਦਿਲ ਦੇ ਵਿੱਚ ਲੈ ਕੇ ਕੋਈ ਆਵਾਜ਼ ਬੁਲੰਦ ਕੀਤੀ ਹੈ, ਸਭ ਤੋਂ ਪਹਿਲਾਂ ਟੇਬਲ ਟਾਕ ਹੋਣੀ ਚਾਹੀਦੀ ਸੀ ਐਸੀਆਂ ਧਾਰਾਵਾਂ ਲਾਉਣ ਤੋਂ ਪਹਿਲਾਂ। ਗੁਰਮੁਖੋ, ਸੰਗਤ ਦੇ ਉੱਪਰੋਂ ਕੁਝ ਨਹੀਂ, ਸੰਗਤ ਦਾ ਪਿਆਰ, ਲੋਕਾਂ ਦੀ ਆਵਾਜ਼ ਅੱਜ ਇਨਸਾਫ ਤੇ ਨਿਆਂ ਦਵਾ ਸਕਦੀ ਹੈ ਭਾਈ ਸਾਹਿਬ ਨੂੰ। ਆਓ ਸਾਰੇ ਅਸੀਂ ਰਲ ਮਿਲ ਕਰਕੇ ਰਾਜਨੀਤਿਕ ਪਾਰਟੀਆਂ ਤੋਂ ਉੱਪਰ ਉੱਠ ਕੇ ਦੂਸਰੀਆਂ ਪਾਰਟੀਆਂ ਦੇ ਆਗੂਆਂ ਨੂੰ ਵੀ ਬੇਨਤੀ ਹੈ ਕਿ ਆਪਾਂ ਭਾਈ ਸਾਹਿਬ ਨੂੰ ਸਰਬਸੰਮਤੀ ਦੇ ਨਾਲ ਐਸਾ ਫਤਵਾ ਦਈਏ, ਐਸੀ ਲਹਿਰ ਚਲਾਈਏ, ਐਸੀ ਹਵਾ ਬਣਾਈਏ ਕਿ ਘਰ ਘਰ ਦੇ ਵਿੱਚੋਂ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਂ ਤੇ ਮੋਹਰ ਲੱਗੇ। ਐਸੇ ਰਾਹ ਚੁਣੀਏ ਗੁਰਮੁਖੋ, ਪਿਆਰ ਦੇ ਰਾਹ, ਪ੍ਰੇਮ ਦੇ ਰਾਹ, ਕਿਉਂਕਿ ਫੁੱਲ ਹਮੇਸ਼ਾ ਮਹਿਕਾਂ ਦਿਆ ਕਰਦੇ ਨੇ। ਫੁੱਲਾਂ ਦੇ ਵਿੱਚੋਂ ਮਹਿਕਾਂ, ਕੰਡੇ ਹਮੇਸ਼ਾ ਲੜਦੇ ਨੇ ਗੁਰਮੁਖੋ। ਖਡੂਰ ਸਾਹਿਬ ਦੀ ਸਾਧ ਸੰਗਤ ਜੀ, ਕਿਤੇ ਪਛਤਾਵਾ ਨਾ ਹੋ ਜਾਵੇ। ਜਿਹੜੇ ਪਿਆਰੇ, ਜਿਹੜੇ ਸੰਘਰਸ਼ੀ ਯੋਧੇ ਸਾਡੇ ਬੱਚਿਆਂ, ਸਾਡੇ ਧੀਆਂ ਪੁੱਤਰਾਂ ਲਈ ਲੜਨ ਲਈ ਅੱਗੇ ਆਏ, ਗੁਰੂਆਂ ਦੇ ਮਾਰਗ ਅਪਣਾਏ, ਅਸੀਂ ਉਹਨਾਂ ਯੋਧਿਆਂ ਦੇ ਨਾਲ ਅੱਜ ਖੜ ਜਾਈਏ, ਖੜਨ ਦਾ ਸਮਾਂ। ਅਸੀਂ ਆਪਣੀ ਆਤਮਾ ਦੀ, ਜ਼ਮੀਰ ਦੀ ਆਵਾਜ਼ ਸੁਣੀਏ। ਗੁਰਮੁਖੋ, ਸੁਣਨੀ ਪਵੇਗੀ। ਜੇ ਅਸੀਂ ਅੱਜ ਵੀ ਆਪਣੀ ਆਵਾਜ਼ ਨਾ ਸੁਣ ਪਾਏ, ਅਸੀਂ ਆਪਣੀਆਂ ਖੁਦ ਦੀਆਂ ਨਜ਼ਰਾਂ ਵਿੱਚੋਂ ਗਿਰ ਜਾਵਾਂਗੇ। ਖੁਦ ਦੀਆਂ ਨਜ਼ਰਾਂ ਦੇ ਅਸੀਂ ਸ਼ੀਸ਼ੇ ਮੂਹਰੇ ਖੜ ਕੇ ਆਪਣੇ ਵੱਲ ਵੇਖ ਨਹੀਂ ਪਾਉਣਾ। ਗੁਰਮੁਖੋ, ਜੇਲ੍ਹਾਂ ਦੇ ਵਿੱਚ ਬੰਦ, ਜਿੱਥੇ ਕੁਝ ਲੀਟਰ ਪਾਣੀ ਦਿੱਤਾ ਜਾਂਦਾ ਹੈ, ਐਸਾ ਖਾਣਾ ਦਿੱਤਾ ਜਾਂਦਾ ਹੈ ਤੇ ਹਰ ਪਲ ਨਰਾਦਰ ਕੀਤਾ ਜਾਂਦਾ ਹੈ। ਉਸ ਜਲਾਲਤ ਤੋਂ ਬਚਾਉਣ ਦੇ ਲਈ ਅੱਜ ਤੁਹਾਡੇ ਲਵੇ ਇੱਕ ਬਟਨ ਹੈ, ਇਨਸਾਫ ਦਾ ਬਟਨ। ਰਾਜਨੀਤਿਕ ਪਾਰਟੀਆਂ ਤੋਂ ਉੱਪਰ ਉੱਠ ਕੇ ਗੁਰਮੁਖੋ, ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਦੇ ਹੱਕ ਦੇ ਵਿੱਚ ਫਤਵਾ ਦੇ ਦੇਈਏ। ਦੇਖੋ, ਇਹ ਮੌਕਾ ਵਾਰ-ਵਾਰ ਨਹੀਂ ਆਉਣਾ। ਪਰਮਾਤਮਾ ਮੇਰਾ ਸਤਿਗੁਰੂ ਗੁਰਮੁਖੋ ਇੱਕ ਮੌਕਾ ਦਿੰਦਾ ਹੈ। ਹਰ ਪ੍ਰਾਣੀ ਕੋਲ ਇੱਕ ਮੌਕਾ ਹੁੰਦਾ, ਜੋ ਆਪਣੇ ਮੌਕੇ ਸੰਭਾਲ ਗਏ ਉਹ ਆਪਣੇ ਆਗੂਆਂ ਨੂੰ ਵੀ ਸੰਭਾਲ ਗਏ, ਆਪਣੇ ਧਰਮ ਦੇ ਰਾਹ ਤੇ ਪੰਧੀ ਬਣ ਗਏ। ਹਥਿਆਰ ਚੁੱਕਣ ਦੀ ਲੋੜ ਨਹੀਂ, ਤਲਵਾਰ ਚੁੱਕਣ ਦੀ ਲੋੜ ਨਹੀਂ ਗੁਰਮੁਖੋ, ਪ੍ਰੇਮ ਤੁਹਾਡੇ ਕੋਲ ਅਧਿਕਾਰ ਹੈ ਸੰਵਿਧਾਨ ਦੇ ਵਿੱਚ ਰਹਿ ਕੇ, ਕਾਨੂੰਨ ਤੋਂ ਬੇਵਾਰੇ ਨਹੀਂ ਹੋਣਾ। ਤੁਹਾਡੇ ਕੋਲ ਲੋਕ ਫਤਵਾ ਦੇਣ ਦੇ ਲਈ ਵੋਟ ਦਾ ਅਧਿਕਾਰ ਹੈ, ਜੋ ਸਭ ਦਾ ਅਧਿਕਾਰ ਹੈ। ਵੱਖ-ਵੱਖ ਪਾਰਟੀਆਂ ਦੇ ਆਗੂ ਵੀ ਤੁਹਾਡੀ ਕਚਹਿਰੀ ਵਿੱਚ ਆਉਣਗੇ। ਇਹ ਨਹੀਂ ਕਹਿੰਦੇ ਕਿ ਉਹ ਮਾੜੇ ਨੇ ਕੋਈ, ਨਹੀਂ ਗੁਰਮੁਖੋ, ਪਰ ਕਈ ਵਾਰ ਐਸਾ ਸਮਾਂ ਬਣ ਜਾਂਦਾ ਹੈ ਜਿੱਥੇ ਗੁਰਮੁਖੋ ਸਾਨੂੰ ਫੈਸਲੇ ਲੈਣੇ ਪੈਂਦੇ ਨੇ। ਇਹ ਰਾਜਨੀਤੀ ਦਾ ਰਾਹ ਸੰਵਿਧਾਨ ਦੀ ਧਾਰਾ ਦੇ ਵਿੱਚ ਰਹਿ ਕੇ ਭਾਈ ਸਾਹਿਬ ਨੂੰ ਅਸੀਂ ਰਿਹਾ ਕਰਵਾ ਸਕਦੇ ਹਾਂ। ਗੁਰਮੁਖੋ, ਪੀੜ੍ਹੀ ਦਰ ਪੀੜ੍ਹੀ, ਰਹਿੰਦੀ ਪੀੜ੍ਹੀਆਂ ਤੱਕ, ਰਹਿੰਦੀਆਂ ਕੁੱਲਾਂ ਤੱਕ, ਜਦੋਂ ਤੱਕ ਦੁਨੀਆ ਰਹਿਣੀ ਹੈ, ਇੱਕ ਐਸਾ ਇਤਿਹਾਸ ਸਿਰਜ ਦਿਓ, ਐਸਾ ਇਤਿਹਾਸ ਸਿਰਜ ਦਿਓ ਤਾਂ ਜੋ ਸੰਘਰਸ਼ ਦੇ ਰਾਹ ਤੇ ਚੱਲਣ ਵਾਲਾ ਯੋਧਾ ਆਪਣੀ ਕੌਮ ਤੇ ਫਖਰ ਕਰੇ, ਫਖਰ ਕਰੇ।
ਗੁਰਮੁਖੋ, ਸੰਘਰਸ਼ੀ ਯੋਧਿਆਂ ਨੂੰ ਆਪਣੀ ਕੌਮ ਤੇ ਫਖਰ ਹੁੰਦਾ ਹੈ। ਜਿਵੇਂ ਭਾਈ ਸਾਹਿਬ ਭਾਈ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਇੱਕ ਸ਼ਬਦ ਕਿਹਾ ਸੀ ਕੇਰਾਂ, ਜਦੋਂ ਪਿਛਲੀ ਵਾਰ ਚੋਣਾਂ ਹੋਈਆਂ ਸਨ, ਕਿਸੇ ਪੱਤਰਕਾਰ ਵੀਰ ਨੇ ਸਵਾਲ ਕਰ ਦਿੱਤਾ ਕਿ ਤੁਸੀਂ ਹਾਰ ਜਾਂਦੇ ਹੋ। ਉਹ ਕਹਿੰਦਾ ਫੇਰ ਕੀ ਹੋਇਆ, ਮੇਰੀ ਕੌਮ, ਮੇਰੇ ਭਰਾ, ਮੇਰੇ ਸਿੱਖ ਮੈਨੂੰ ਹਰਾ ਦਿੰਦੇ ਨੇ, ਮੈਨੂੰ ਮੇਰੇ ਆਪਣੇ ਹਰਾ ਦਿੰਦੇ ਨੇ। ਗੁਰਮੁਖੋ, ਜਦ ਦਿਲ ਤੇ ਚੋਟ ਲੱਗੇ, ਜਦ ਆਪਣਾਪਨ, ਆਪਣੇ ਆਗੂ ਸਾਨੂੰ ਅੰਦਰੋਂ ਜਗਾ ਦਿੰਦੇ ਨੇ, ਤਾਂ ਅਸੀਂ ਲੋਕ ਫਤਵਾ ਜਜ਼ਬਾਤੀ ਹੋ ਕੇ ਅੰਦਰੋਂ ਪ੍ਰੇਮ ਦੀ ਭਾਵਨਾ ਦੇ ਨਾਲ ਸਭ ਕੁਝ ਭੁਲਾ ਕੇ ਸਾਥ ਦਿੰਦੇ ਆ। ਅਸੀਂ ਸਾਡੇ ਵਿੱਚ ਗੁਰਮੁਖੋ ਇਹੀ ਕਾਬਲੀਅਤ ਹੈ ਪੰਜਾਬ ਦੇ ਲੋਕਾਂ ਦੇ ਵਿੱਚ, ਸਿੱਖ ਪੰਥ ਦੇ ਵਿੱਚ, ਹਰ ਵਰਗ ਦੇ ਵਿੱਚ, ਕਿ ਸਾਡੇ ਵਿੱਚ ਦਇਆ ਭਾਵਨਾ ਸਭ ਤੋਂ ਪਹਿਲਾਂ ਹੈ। ਜਿਹਦੇ ਕੋਲ ਗੁਰਮੁਖੋ ਦਇਆ ਭਾਵਨਾ ਹੈ, ਉਹੀ ਧਰਮੀ ਹੈ। ਪਹਿਲਾਂ ਦਇਆ, ਫਿਰ ਧਰਮੀ। ਗੁਰਮੁਖੋ, ਜਿਹਦੇ ਕੋਲ ਦਇਆ ਹੀ ਨਹੀਂ, ਉਹਨੂੰ ਧਰਮੀ ਨਹੀਂ ਕਿਹਾ ਜਾ ਸਕਦਾ, ਉਹਨੂੰ ਕਦੇ ਧਰਮੀ ਨਹੀਂ ਕਿਹਾ ਜਾ ਸਕਦਾ। ਪਹਿਲਾਂ ਦਇਆ ਹੋਵੇਗੀ, ਫਿਰ ਧਰਮੀ ਬਣੋਗੇ ਤੁਸੀਂ। ਅੱਜ ਐਸੇ ਹੀ ਹਾਲਾਤ ਬਣ ਗਏ, ਕਾਨੂੰਨ ਦੇ ਵਿੱਚ ਰਹਿ ਕਰਕੇ ਅਧਿਕਾਰ ਹੈ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਨੂੰ, ਅਧਿਕਾਰ ਹੈ, ਉਹ ਜੇਲ੍ਹ ਦੇ ਵਿੱਚ ਰਹਿ ਕੇ ਚੋਣ ਲੜ ਸਕਦੇ ਨੇ। ਉਹਨਾਂ ਦੀ ਚੋਣ ਦਾ ਬੀੜਾ ਗੁਰਮੁਖੋ ਸਾਧ ਸੰਗਤ ਜੀ ਅਸੀਂ ਇਕੱਲੇ ਇਕੱਲੇ ਨੇ ਉਠਾਉਣਾ ਹੈ। ਕੇਵਲ ਖਡੂਰ ਸਾਹਿਬ ਦੀ ਸੀਟ। ਐਸਾ ਐਸਾ ਇਤਿਹਾਸ ਸਿਰਜ ਦਈਏ ਜੋ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਤੇ ਨਸਲਾਂ ਸਾਡੇ ਉੱਤੇ ਫਖਰ ਮਹਿਸੂਸ ਕਰਨ, ਫਖਰ ਮਹਿਸੂਸ ਕਰਨ। ਗੁਰਮੁਖੋ, ਪਿਛਲੀ ਵਾਰ ਦੀ ਤਰ੍ਹਾਂ, ਬੀਬੀ ਖਾਲੜਾ ਦੀ ਤਰ੍ਹਾਂ ਅਸੀਂ ਕਦੇ ਭੁੱਲ ਕੇ ਇਹ ਗਲਤੀ ਨਾ ਕਰ ਲਈਏ। ਆਪਣੇ ਦਿਲ ਤੇ ਹੱਥ ਧਰ ਕੇ, ਸਤਿਗੁਰੂ ਨਾਨਕ ਪਾਤਸ਼ਾਹ ਜੀ ਦਾ ਧਿਆਨ ਧਰ ਕੇ ਆਪਣੀ ਜ਼ਮੀਰ ਨੂੰ ਜਗਾ ਲਈਏ। ਆਪਣੀ ਜ਼ਮੀਰ ਦੀ, ਆਪਣੀ ਆਤਮਾ ਦੀ ਆਵਾਜ਼ ਸੁਣੀਏ, ਆਪਣੀ ਆਤਮਾ ਦੀ ਆਵਾਜ਼ ਨੂੰ ਬੁਲੰਦ ਕਰੀਏ, ਤਾਂ ਜੋ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ, ਉਹ ਸਮਾਂ ਦੂਰ ਨਾ ਹੋਵੇ ਜਦੋਂ ਅਸੀਂ ਉਹਨਾਂ ਨੂੰ ਜੇਲ੍ਹ ਦੇ ਵਿੱਚੋਂ ਬਾਹਰ ਲੈ ਆਈਏ। ਗੁਰਮੁਖੋ, ਖਾਲਸਾ ਉਹ ਹੈ ਜੋ ਸਭਨਾਂ ਦੇ ਨਾਲ ਪ੍ਰੇਮ ਕਰੇ, ਈਰਖਾ ਜਾਤ ਪਾਤ ਦੇ ਬੰਧਨਾਂ ਤੋਂ ਉੱਪਰ ਉੱਠ ਜਾਵੇ। ਗੁਰਮੁਖੋ, ਉਹ ਮਰਨਾ ਮਰਨ ਮਨੂਸਾ ਸੂਰਿਆ ਹੱਕ ਹੈ, ਜੋ ਹੋਏ ਮਰਨ ਪਰਵਾਣੋ, ਸੂਰੇ ਸੇਈ ਆਗੇ ਆਖੀਐ, ਦਰਗਹਿ ਪਾਵੈ ਸਾਚੀ ਮਾਣੋ।
ਗੁਰਮੁਖੋ, ਮਰਨ ਨਾ ਮੰਦਾ ਲੋਕਾਂ ਆਖੀਐ ਜੇ ਕੋਈ ਮਰ ਜਾਣੈ। ਜਗਤ ਗੁਰਮੁਖੋ ਮਰਨੇ ਨੂੰ ਮੰਦਾ ਨਹੀਂ ਕਹਿੰਦਾ, ਜੋ ਜਗਤ ਲਈ, ਆਪਣੇ ਦੇਸ਼ ਦੇ ਲਈ, ਆਪਣੇ ਧਰਮ ਲਈ ਮਰ ਮਿਟ ਜਾਂਦਾ ਹੈ, ਕਦੇ ਮੰਦਾ ਨਹੀਂ ਕਹਿੰਦਾ। ਮਰਨ ਮਰਨ 'ਚ ਫਰਕ ਹੁੰਦਾ ਹੈ, ਮੈਦਾਨ ਮੈਦਾਨ 'ਚ ਫਰਕ ਹੁੰਦਾ। ਗੁਰਮੁਖੋ, ਇੱਕ ਉਹ ਹੁੰਦੇ ਨੇ ਜੀਵ ਜਿਹੜੇ ਆਪਣੇ ਜਾਇਦਾਦਾਂ ਲਈ, ਆਪਣੇ ਘਰ ਦੇ ਪਲਾਟਾਂ ਲਈ ਲੜ ਲੜ ਕੇ ਮਰ ਜਾਂਦੇ ਨੇ, ਹਿੱਸੇ ਵੰਡਾਉਂਦੇ ਵੰਡਾਉਂਦੇ ਮਰ ਜਾਂਦੇ ਨੇ। ਇੱਕ ਆਪਣੇ ਦੇਸ਼ ਦੇ, ਆਪਣੇ ਲੋਕਾਂ ਦਾ ਦਰਦ ਲੈ ਕੇ, ਆਪਣਾ ਪੰਜਾਬ ਦਾ ਦਰਦ ਲੈ ਕੇ ਗੁਰਮੁਖੋ ਸਮਾਜਿਕ ਊਣਤਾਈਆਂ ਨੂੰ, ਸਮਾਜਿਕ ਕੁਰਿਤੀਆਂ ਦਾ ਖਾਤਮਾ ਕਰਨ ਦੇ ਲਈ ਅੱਗੇ ਆਉਂਦੇ ਨੇ। ਐਸੇ ਯੋਧੇ, ਸੰਘਰਸ਼ੀਲ ਯੋਧਿਆਂ ਦਾ ਸਾਥ ਦਈਏ, ਵਾਦ ਵਿਵਾਦਾਂ ਤੋਂ ਪਰੇ ਹਟ ਕੇ, ਜਾਤ ਪਾਤ ਦੇ ਬੰਧਨਾਂ ਤੋਂ ਪਰੇ ਹਟ ਕੇ, ਊਚ ਨੀਚ ਤੋਂ ਪਰੇ ਹਟ ਕੇ, ਰਾਜਨੀਤਿਕ ਪਾਰਟੀਆਂ ਨੂੰ ਪਰੇ ਰੱਖ ਕੇ ਗੁਰਮੁਖੋ, ਤੁਹਾਡੇ ਕੋਲ ਅੱਜ ਇੱਕ ਸਹੀ ਫੈਸਲਾ ਲੈਣ ਦਾ ਮੌਕਾ ਹੈ, ਸਮਾਂ ਹੈ। ਜੇ ਅੱਜ ਵੀ ਨਾ ਅਸੀਂ ਇਹ ਮੌਕਾ ਕਦੇ ਗਵਾ ਨਾ ਲਈਏ ਗੁਰਮੁਖੋ, ਫਖਰੇ ਕੌਮ ਸਦਾ ਲਈ ਰਹਿੰਦੀ ਪੀੜ੍ਹੀ ਤੱਕ, ਰਹਿੰਦੇ ਯੁੱਗਾਂ ਤੱਕ, ਰਹਿੰਦੀ ਦੁਨੀਆ ਤੱਕ ਤੁਹਾਨੂੰ ਯਾਦ ਕੀਤਾ ਜਾਵੇਗਾ। ਜਦੋਂ ਸਾਰੇ ਰਸਤੇ ਬੰਦ ਹੋ ਜਾਣ, ਕਿਤੋਂ ਇਨਸਾਫ ਦੀ ਉਮੀਦ ਨਾ ਰਹੇ, ਤਾਂ ਗੁਰਮੁਖੋ ਲੋਕਾਂ ਦੀ ਕਚਹਿਰੀ ਸਭ ਤੋਂ ਵੱਡੀ ਕਚਹਿਰੀ ਮੰਨੀ ਜਾਂਦੀ ਹੈ। ਜਦ ਸਾਰੇ ਦਰਵਾਜ਼ੇ ਬੰਦ ਹੋ ਜਾਣ ਗੁਰਮੁਖੋ, ਉਦੋਂ ਨੇਤਰ ਬੰਦ ਕਰਕੇ ਬਹਿ ਜਾਈਏ, ਧਿਆਨ ਧਰ ਲਈਏ। ਜੇ ਅਕਾਲ ਪੁਰਖ, ਜੇ ਦੁਨਿਆਵੀ ਤੌਰ ਤੇ ਰਸਤਾ ਕੋਈ ਬੰਦ ਹੋ ਜਾਵੇ ਤਾਂ ਸਤਿਗੁਰ ਪਾਤਸ਼ਾਹ ਚਾਰ ਰਸਤੇ ਖੋਲ ਦਿੰਦਾ ਹੈ। ਅੱਜ ਸਾਨੂੰ ਆਪਣੀ ਜ਼ਮੀਰ ਦੀ ਆਵਾਜ਼ ਸੁਣਨੀ ਪਵੇਗੀ। ਅੱਜ ਸੱਚ ਦੇ ਰਾਹਾਂ ਦੇ ਪਾਂਧੀ ਬਣਨਾ ਪਵੇਗਾ। ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਤੇ ਉਹਨਾਂ ਦੇ ਆਗੂਆਂ ਦੇ ਲਈ ਅੱਜ ਸਾਨੂੰ ਆਪਣੇ ਘਰਾਂ ਦੇ ਵਿੱਚ ਬਹਿ ਕੇ ਸਹੀ ਵੋਟ ਦੀ ਵਰਤੋਂ ਕਰਕੇ ਖਡੂਰ ਸਾਹਿਬ ਦੀ ਸੰਗਤ ਦੇ ਚਰਨਾਂ ਦੇ ਵਿੱਚ ਬੇਨਤੀ ਹੈ ਭਾਈ, ਆਪ ਜੀ ਦੇ ਚਰਨਾਂ ਦੇ ਸੇਵਕ ਹਾਂ, ਕੋਈ ਸੰਤ ਨਹੀਂ, ਕੋਈ ਮਹਾਂਪੁਰਖ ਨਹੀਂ, ਆਪ ਜੀ ਦੇ ਚਰਨਾਂ ਦੀ ਧੂੜ ਹਾਂ। ਅਸੀਂ ਕਦੇ ਮਿਲੇ ਨਹੀਂ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ, ਨਾ ਕਦੇ ਮੇਲ ਹੋਇਆ। ਗੁਰਮੁਖੋ, ਇੱਕ ਫਰਜ਼ ਸਮਝਦੇ ਹੋਏ, ਕਿਉਂਕਿ ਉਹਨਾਂ ਚੁੱਲ੍ਹਿਆਂ ਦੇ ਵਿੱਚ ਗੁਰਮੁਖੋ ਘਾਹ ਉੱਗੇ ਪਏ ਨੇ ਜਿਨ੍ਹਾਂ ਨੇ ਸਾਡੇ ਬੱਚਿਆਂ ਨੂੰ ਬਚਾਉਣ ਦੇ ਲਈ ਕਦੇ ਬੀੜਾ ਚੁੱਕਿਆ ਸੀ। ਅੱਜ ਸਾਡਾ ਫਰਜ਼ ਹੈ, ਸਾਡਾ ਫਰਜ਼ ਬਣ ਜਾਂਦਾ ਗੁਰਮੁਖੋ, ਹਰ ਇੱਕ ਪ੍ਰਾਣੀ ਦਾ, ਹਰ ਇੱਕ ਵੋਟਰ ਦਾ ਫਰਜ਼ ਬਣ ਜਾਂਦਾ ਹੈ। ਐਸੇ ਢਾਡੀ ਕਚਹਿਰੀ ਦੇ ਵਿੱਚ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਜੀ ਨੇ ਨਿਆਂ ਦੀ ਫਹਿਰ ਰੱਖੀ ਹੈ। ਹੁਣ ਲੋੜ ਹੈ ਆਪ ਜੀ ਦੇ ਫਤਵੇ ਦੀ, ਆਪ ਜੀ ਦੇ ਫੈਸਲੇ ਦੀ। ਸੰਵਿਧਾਨ ਦੀ ਧਾਰਾ ਦੇ ਵਿੱਚ ਰਹਿ ਕੇ ਕਾਨੂੰਨ ਨੂੰ ਮੰਨਦੇ ਹੋਏ ਗੁਰਮੁਖੋ ਤੁਹਾਡੀ ਕਚਹਿਰੀ ਵਿੱਚ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਆਜ਼ਾਦ ਤੌਰ ਤੇ ਖਡੂਰ ਸਾਹਿਬ ਤੋਂ ਲੋਕ ਸਭਾ ਦੀ ਚੋਣ ਆਜ਼ਾਦ ਲੜ ਰਹੇ ਨੇ। ਆਓ ਆਪਾਂ ਉਹਨਾਂ ਦਾ ਫਤਵਾ ਉਹਨਾਂ ਨੂੰ ਦਈਏ, ਉਹਨਾਂ ਦੀ ਜਿੱਤ ਯਕੀਨੀ ਬਣਾਈਏ, ਤਾਂ ਜੋ ਸਾਡੀਆਂ ਨਸਲਾਂ ਤੇ ਆਉਣ ਵਾਲੀਆਂ ਪੀੜ੍ਹੀਆਂ ਤੋਂ ਸਾਨੂੰ ਦਰਕਾਰ ਨਾ ਪਵੇ। ਹੋਈਆਂ ਭੁੱਲਾਂ ਚੁੱਕਾਂ ਖਿਮਾ ਦੀ ਮਾਫੀ। ਜੇਕਰ ਕਈ ਵਾਰ ਜਜ਼ਬਾਤੀ ਹੋ ਕੇ ਕੋਈ ਸ਼ਬਦ ਅਪਸ਼ਬਦ ਨਿਕਲ ਜਾਂਦਾ ਹੈ ਤਾਂ ਸਾਧ ਸੰਗਤ ਜੀ ਬਖਸ਼ਣਯੋਗ ਹੈ, ਗੁਰੂ ਮੇਰਾ ਸਮਰੱਥ ਹੈ, ਬਖਸ਼ਣਯੋਗ ਹੈ, ਕਿਉਂਕਿ ਪਿਛਲੇ ਔਗਣ ਬਖਸ਼ ਲਏ, ਅੱਗੇ ਮਾਰਗ ਪਾਇਆ। ਲਵਾਓ ਜੀ ਹਾਜ਼ਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।